ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਲੋਹਾ ਖੇੜਾ। ਲੋਹਾ ਖੇੜਾ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ। ਸਮਰਾ ਡੇਅਰੀ ਫਾਰਮ ਤੇ ਪ੍ਰਦੀਪ ਬਾਈ ਦਾ ਨਾਮ ਹੈ ਜਿੱਥੇ ਆਪਾਂ ਵੀਡੀਓ ਬਣਾ ਰਹੇ ਹਾਂ। ਅੱਜ ਦੀ ਜਿਹੜੀ ਵੀਡੀਓ ਬਣਨੀ ਸੀ, ਇਹਦੇ 'ਚ ਕਾਫੀ ਸਾਰੇ ਨਗ ਤੁਹਾਨੂੰ ਦਿਖਾਉਣੇ ਸੀ, ਪਰ ਮੇਰੇ ਇੱਥੇ ਪਹੁੰਚਣ ਤੋਂ ਪਹਿਲਾਂ ਵੀਰ ਇੱਥੇ ਆਏ ਹੋਏ ਆ ਜਿਨ੍ਹਾਂ ਨੇ ਮੇਰੇ ਖਿਆਲ 'ਚ ਅੱਠ ਗਾਵਾਂ ਦਾ ਸੌਦਾ ਕਰ ਲਿਆ। ਆਪਾਂ ਤੁਹਾਨੂੰ ਗਾਵਾਂ ਜ਼ਰੂਰ ਉਹ ਦਿਖਾ ਦਿਆਂਗੇ ਤੇ ਜਿਹੜੀਆਂ ਗਾਵਾਂ ਇਸ ਟਾਈਮ ਵਿਕਰੀ ਵਾਸਤੇ ਮੌਜੂਦ ਆ, ਨਾਲ ਤੁਹਾਨੂੰ ਉਹ ਵੀ ਦਿਖਾ ਦੇਣੀਆਂ। ਖੁੱਲੀਆਂ ਫਿਰਦੀਆਂ ਦੋਸਤੋ, ਬੜੀ ਸੋਹਣੀ ਗਾਂ, ਤੁਸੀਂ ਇੱਕ ਵਾਰ ਇਹਨੂੰ ਦੇਖ ਲਓ ਕੈਮਰੇ ਦੀ ਨਿਗਾਹ ਦੇ ਵਿੱਚ। ਉਸ ਤੋਂ ਬਾਅਦ ਚ ਆਪਾਂ ਇਹਦੇ ਬਾਰੇ ਡਿਟੇਲ ਚ ਗੱਲਬਾਤ ਵੀ ਕਰ ਲਾਂਗੇ। ਕੁਝ ਗਾਵਾਂ ਹਜੇ ਵੀ ਮੌਜੂਦ ਆ, ਕਿਉਂਕਿ ਇੱਥੇ ਨਗ ਬਹੁਤ ਹੁੰਦੇ ਆ, ਤਾਂ ਹਰ ਟਾਈਮ ਪਸ਼ੂ ਵਿਕਰੀ ਵਾਲੇ ਇੱਥੇ ਮੌਜੂਦ ਰਹਿੰਦੇ ਆ। ਆਓ ਪਹਿਲਾਂ ਪ੍ਰਦੀਪ ਨਾਲ ਗੱਲਬਾਤ ਕਰੀਏ, ਫਿਰ ਉਹਨਾਂ ਵੀਰਾਂ ਨਾਲ ਮਿਲਾਂਗੇ ਜਿਨ੍ਹਾਂ ਨੇ ਗਾਵਾਂ ਨੂੰ ਖਰੀਦਿਆ। ਪ੍ਰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਸਵੇਰ ਦਾ ਗੱਲ ਹੋਈ ਸੀ ਵੀਡੀਓ ਬਣਾਉਣ ਦੀ, ਫਿਰ ਬਾਈ ਜੀ ਹੋਰੀ ਅਚਾਨਕ ਪਹੁੰਚ ਗਏ।
ਹਾਂ ਹਾਂ ਬਾਈ, ਅੱਠ ਬੈੜਾਂ ਲਈਆਂ ਬਾਈਆਂ ਨੇ।
ਕਿੰਨੀਆਂ ਗਾਵਾਂ ਖਰੀਦ ਲਈਆਂ? ਅੱਠ ਵੈੜਾਂ ਲੈ ਲਈਆਂ।
ਹਾਂ ਬਾਈ,
ਆਪਾਂ ਬਾਈ ਹੋਰਾਂ ਨਾਲ ਵੀ ਗੱਲਬਾਤ ਕਰ ਲਈਏ ਮੈਡਮ।
ਹਾਂ ਬਾਈ, ਪਹਿਲਾਂ ਵੀ ਬਾਈ ਲੈ ਗਿਆ ਆਪਣਾ ਤਿੰਨ ਕੁ ਬੈੜਾਂ, ਉਦੋਂ ਲੈ ਗਏ ਸੀ, ਮੰਨ ਲਾ ਵੀ ਹੋ ਗਿਆ ਸਾਲ ਡੇਢ ਸਾਲ ਹੋ ਗਿਆ।
ਠੀਕ ਹੈ, ਅੱਛਾ ਠੀਕ ਹੈ।
ਤੇ ਹੁਣ ਬਾਈ ਨੇ ਇਕੱਠੀ ਲੈਣੀਆਂ ਸੀਗੀਆਂ, ਅੱਠ ਇਕੱਠੀ ਹੀ ਲੈ ਲਈਆਂ।
ਇਹ ਚੋਂ ਆਪਾਂ ਫਿਰ ਸਾਰੀਆਂ ਦਾ ਤੋੜ ਕੇ ਦਿਖਾਉਣ ਦੀ ਲੋੜ ਨਹੀਂ।
ਨਾ ਬਾਈ, ਦੋ ਤਿੰਨ ਕੁ ਵੈੜਾਂ ਵਿਖਾ ਦਾਂਗੇ।
ਠੀਕ ਹੈ।
ਇਹਨਾਂ ਦੇ ਵਿੱਚ ਇੱਕ ਫਸਟ ਟਾਈਮਰ ਆ, ਬਾਕੀ ਸੈਕੰਡ ਟਾਈਮਰ ਆ ਬਾਈ।
ਅੱਛਾ, ਇਹ ਫਿਰ ਕੀ ਹਿਸਾਬ ਤੇ ਪੁੱਠਾ ਬੈਠ ਗਿਆ ਬਾਈ ਹੋਰਾਂ ਨੂੰ?
ਇਹ ਬਾਈ ਬਾਈ ਮੰਨ ਕੇ ਕੋਲ ਹੀ ਖੜੇ ਆ ਵੀ ਇਹਦੇ ਵਿੱਚ ਇਹ ਤਾਂ ਹੈ ਨਹੀਂ ਵੀ ਜਿਵੇਂ ਹੁਣ ਵੈੜਾਂ ਨੇ ਕਿੱਦਾਂ ਦੀਆਂ ਵੈੜਾਂ ਨੇ।
ਹੂੰ ਹੂੰ ਹੂੰ
ਇਹ ਬਾਈ ਇੱਕ ਲੱਖ ਅਠਾਈ ਹਜ਼ਾਰ ਦਾ ਪੁੱਠਾ ਦਿੱਤਾ।
ਇੱਕ ਲੱਖ ਅਠਾਈ ਹਜ਼ਾਰ।
ਹਾਂ, ਸਾਰੀ
ਠੀਕ ਹੈ। ਤੋਰ ਕੇ ਬਾਈ ਕੁਛ ਮਾੜਾ ਸੋ ਦੱਸੋ ਵਿੱਚੋਂ।
ਵੈੜਾਂ ਸਾਰੀਆਂ ਬਾਈ ਟੌਪ ਦੀਆਂ, ਇਹਨਾਂ ਵਿੱਚ ਕੋਈ ਵੈੜ ਇਹ ਨਹੀਂ ਹੈਗਾ ਵੀ ਕੋਈ ਲੱਖ ਰੁਪਏ ਵਾਲੀ ਵੈੜ ਉਹ ਆਪਾਂ ਵਿੱਚ ਡਾਤੀ ਹੋਊਗੀ।
ਹੂੰ
ਆ ਵੀ ਤੋੜ ਦੇ ਪਹਿਲਾਂ,
ਹੂੰ ਠੀਕ ਹੈ। ਇਹ ਗੱਭਣ ਹੈ ਬਾਈ?
ਇਹ ਗੱਬਣਾ ਬਾਈ।
ਠੀਕ ਹੈ।
ਬਾਕੀ ਬਾਈ ਆਪਾਂ ਭਰਾ ਵੀ ਕੋਲੀ ਆਪਾਂ ਇਹ ਕਹਿ ਕੇ ਦਿੱਤਾ ਬਾਈ ਦੁੱਧ ਤੇਰੀ ਸੇਵਾ ਦਾ ਭਰਾਵਾ, ਇੱਥੋਂ ਬਿਲਕੁਲ ਓਕੇ ਦੀ ਰਿਪੋਰਟ ਨੇ।
ਹੂੰ ਠੀਕ ਹੈ।
ਅੱਗੇ ਆਪਣੀ ਕੇਅਰ ਤੇ ਵੀ ਜੇ ਆਪਾਂ ਕਹੀਏ ਬਾਈ ਪੰਜਾਹ ਦਊ ਪੰਤਾਲੀ ਦਊ ਹਨਾ, ਉਹ ਗੱਲ ਨਹੀਂ, ਆਪਾਂ ਗੱਲ ਜਿੰਨੀ ਆ ਵੀ ਉਨੀ ਕਹਿ ਕੇ ਨਾ।
ਹੂੰ ਸਹੀ। ਠੀਕ ਹੈ।
ਹਾਂ,
ਸੋ ਦੋਸਤੋ, ਵਾਕਈ ਦੁੱਧ ਤਾਂ ਹਮੇਸ਼ਾ ਸੇਵਾ ਦਾ ਹੁੰਦਾ। ਕੋਈ ਪਸ਼ੂ ਦੂਜੇ ਥਾਂ ਤੇ ਜਾ ਕੇ ਦੁੱਧ ਵੱਧ ਵੀ ਦੇ ਦਿੰਦਾ ਤੇ ਕਈ ਵਾਰ ਸੰਭਾਲ ਘੱਟ ਜੇ ਤਾਂ ਘੱਟ ਵੀ ਜਾਂਦਾ।
ਬਾਕੀ ਬਾਈ ਤੈਨੂੰ ਪਤਾ ਜਿਹੜੀ ਗਾਂ ਸੂਈ ਹੁੰਦੀ ਆ ਹਫ਼ਤੇ ਦਸ ਦਿਨ ਚ ਤਾਂ ਜਾ ਕੇ ਦੂਜੇ ਘਰੇ ਉਹ ਸੈੱਟ ਹੀ ਹੁੰਦੀ ਆ, ਕਿਉਂਕਿ ਮਹੀਨੇ ਮਹੀਨੇ ਜਾਨਵਰ ਦੁੱਧ ਤੇ ਆਉਂਦੇ ਆ ਬਾਈ।
ਹੂੰ ਸਹੀ ਹੈ।
ਹੁਣ ਇਹ ਬੈੜਾਂ ਨੇ ਬਾਈ ਜਿਹੜੀਆਂ ਇਹ ਮੰਨ ਲਾ ਇੱਕ ਲੱਖ ਅਠਾਈ ਹਜ਼ਾਰ ਦੇ ਪੁੱਠੇ 'ਚ ਨੇ ਸਾਰੀਆਂ।
ਠੀਕ ਹੈ। ਵੈਸੇ ਰੁੱਤ ਸੋਹਣੀ ਹੈ ਪ੍ਰਦੀਪ, ਛੇਤੀ ਇਹਨਾਂ ਨੇ।
ਬਾਕੀ ਬਾਈ ਵੈੜਾਂ ਵੀ ਇਦਾਂ ਦੀਆਂ ਨੇ, ਅੱਗੇ ਚਲੋ ਆਪਾਂ ਕਹਿੰਦੇ ਪ੍ਰਮਾਤਮਾ ਵਾਧਾ ਕਰੇ ਭਰਾ ਨੂੰ, ਵੀ ਸਿਲੈਕਟਡ ਜਾਨਵਰ ਨੇ, ਵੀ ਰੰਗ ਕਲਰ ਬਰੀਡ ਆ ਵੀ ਤੁਰਦੇ ਬਾਈ, ਵੀ ਇਹਨਾਂ ਦੇ ਵਿੱਚ ਇਹ ਨਹੀਂ ਹੈਗਾ ਵੀ ਕੋਈ ਕ੍ਰਾਸ ਠੋਕਤੀ ਹੋਊ, ਕੋਈ ਸੱਤਰ ਹਜ਼ਾਰ ਵਾਲੀ ਅੱਸੀ ਵਾਲੀ, ਵੀ ਬਾਕੀ ਤਕਰੀਬਨ ਤੀਹ ਤੋਂ ਪਲੱਸ ਵਾਲੇ ਜਾਨਵਰ ਹੀ ਨੇ।
ਹੂੰ ਸਹੀ ਹੈ। ਹੂੰ ਹੂੰ
ਕੱਲੀ ਇਹਨਾਂ 'ਚ ਇੱਕ ਫਸਟ ਟਾਈਮਰ ਬੱਚੀ ਆ, ਮੈਂ ਬਾਈ ਨੂੰ ਪਹਿਲਾਂ ਵੀ ਕਿਹਾ ਮੈਂ ਜਾਂ ਤਾਂ ਉਹ ਪੱਚੀ ਕਿਲੋ ਹੀ ਦੇਊਗੀ ਜਾਂ ਬਾਈ ਵੀਹ ਕਿਲੋ ਤੋਂ ਮਰਦੀ ਨਹੀਂ।
ਹੂੰ ਹੂੰ ਠੀਕ ਹੈ।
ਇਹ ਵੀ ਸੈਕੰਡ ਟਾਈਮਰ ਆ ਬਾਈ, ਤਾਜੀ ਸੂਈ ਹੋਈ ਆ।
ਹੂੰ ਠੀਕ ਹੈ।
ਹੁਣ ਇਹ ਵੈੜ ਦੇਖ ਲੈ ਬਾਈ ਕਿੰਨੀ ਬਰੀਡ ਬਰੂਡ ਵਾਲੀ ਆ।
ਹੂੰ
ਨਾਰਮਲ ਤੀਹ ਕਿਲੋ ਦੁੱਧ ਇਹਨੂੰ ਕੋਈ ਜ਼ਿਆਦਾ ਨਹੀਂ।
ਸਹੀ ਹੈ ਦੋਸਤੋ, ਢਾਂਚਾ ਦੇਖਿਓ, ਥੋੜੀ ਥੋੜੀ ਭਲੂਣ ਹੈ ਹਵਾਨੇ ਦੇ ਉੱਤੇ ਕਿਉਂਕਿ ਸੂਈ ਤਾਜੀ ਹੈ।
ਇੱਕ ਹੋਰ ਆ ਬਾਈ, ਦੱਸ ਕੇ ਦਿੱਤੀ ਆ, ਜੇਰੇ ਦੀ ਹੱਥ ਨਾਲ ਕਢਵਾਈ ਆ।
ਠੀਕ ਹੈ।
ਇਹ ਨਹੀਂ ਹੈਗਾ ਕਿ ਆਪਣੇ ਕੋਲੇ ਜਾਨਵਰ, ਅੱਗੇ ਦੇਖੋ ਹਰ ਵੀਰ ਦੀ ਕਿਸਮਤ ਹੁੰਦੀ ਆ, ਨਹੀਂ ਹੁਣ ਇਹ ਕਿਹੜਾ ਬੋਲਦੀ ਆ, ਪਰ ਦੱਸ ਕੇ ਦਿੱਤੀ ਆ ਬਾਈ, ਜੇਰੇ ਦੀ ਕਢਵਾਈ ਆ ਹੱਥ ਨਾਲ।
ਹੂੰ ਸਹੀ ਹੈ। ਠੀਕ ਹੈ। ਆ ਵੀ ਤੋਰੀ ਬਈ ਇਦੋਂ ਅਗਲੀ ਵੈੜ ਵੀ।
ਸਾਰੀਆਂ ਬਾਈ ਜਗਜੀਤ ਐਨ ਪੂਰੀਆਂ ਵਧੀਆ ਵੈੜਾਂ ਨੇ।
ਸਹੀ ਹੈ ਦੋਸਤੋ, ਦੇਖੋ ਗਾਂ ਆਪਣੇ ਆਪ ਚ ਹੀ ਦੱਸਦੀ ਹੈ ਵੀ ਚੰਗਾ ਦੁੱਧ ਦੇਊਗੀ, ਢਾਂਚਾ ਸੋਹਣਾ ਹੈ। ਇਹ ਜਿਹੜੇ ਇਹ ਇਦਾਂ ਦੇ ਸਟਰਕਚਰ ਹੈ, ਜਿਵੇਂ ਪਹਿਲਾਂ ਵੈੜ ਤੋਰੀ ਹੈ, ਇਹ ਬੁੱਢੀਆਂ ਨਹੀਂ ਹੁੰਦੀਆਂ ਗਾਵਾਂ ਕਿਉਂਕਿ ਇਹਨਾਂ ਦੀ ਸਾਂਭ ਸੰਭਾਲ ਸੌਖੀ ਹੋ ਜਾਂਦੀ ਹੈ। ਬਾਹਲਾ ਵੱਡੇ ਕੱਦ ਕਾਠ ਦਾ ਪਸ਼ੂ ਕਈ ਵਾਰਾਂ ਲਿੱਸਾ ਹੋ ਜੇ ਤਾਂ ਕੰਗਰੋੜ ਜੀ ਚੱਕਣ ਲੱਗ ਜਾਂਦਾ, ਪਰ
ਨੇੜੋ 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 ਬਾਈ। ਹੁਣ ਇਹ ਵੈੜਾਂ ਦੇਖ, ਗਜ ਵਰਗੀਆਂ ਸਿੱਧੀਆਂ ਵੈੜਾਂ ਨੇ ਸਾਰੀਆਂ।
ਹੂੰ ਸੋ ਦੇਖੋ ਵੈੜ ਦੀ ਬਣਤਰ, ਹਵਾਨੇ ਤੇ ਨਾੜਾਂ ਦੇਖ ਲਓ। ਲਿਆ ਬਾਈ, ਕੁਛ ਗਾਵਾਂ ਹੈਗੀਆਂ ਜਿਹੜੀਆਂ ਵਿਕਰੀ ਵਾਲੀਆਂ, ਤੁਹਾਨੂੰ ਦਿਖਾਊਂਗਾ ਜ਼ਰੂਰ। ਵੈਸੇ ਪਹਿਲਾਂ ਉਹ ਦੇਖ ਲਓ ਜਿਹੜੀਆਂ ਬਾਈ ਹੋਰਾਂ ਨੇ ਸਿਲੈਕਟ ਕਰ ਲਈਆਂ, ਸੋ ਉਹਨਾਂ ਦੇ ਪਸ਼ੂ ਦਿਖਾ ਦਈਏ।
ਹੁਣ ਇਹ ਵੈੜ ਆ ਬਾਈ ਜੀ, ਆਮ ਆਪਾਂ ਕੱਲੀ ਵੇਚਣੀ ਆ ਦੋ ਲੱਖ ਰੁਪਏ ਦੀ ਵੈੜ ਆ, ਪਰ ਵੀ ਨਹੀਂ ਚਲੋ ਆਪਾਂ ਸਾਰੀਆਂ ਹੀ ਬਹੁਤ।
ਹੂੰ
ਇਹਨਾਂ 'ਚ ਇੱਕ ਪਲੂਣ ਵੱਛੀ ਆ ਬਾਈ, ਉਹ ਵੀ ਤੋੜ ਕੇ ਦਿਖਾ ਦਿੰਨੇ ਆਪਾਂ। ਤੁਰਪਾ ਨਾ ਯਾਰ, ਆਹ ਤੋਰੀ ਜੱਸੀ ਵੱਛੀ
ਇਹ ਪ੍ਰਦੀਪ ਗੱਭਣ ਹੈ ਵੈੜ?
ਗੱਬਣ ਵੱਛੀ ਆ ਬਾਈ, ਹਲੇ ਖੀਰੀ ਆ ਮਾਰੇ, ਉਹਨਾਂ ਨੂੰ ਕਰੀ ਦਿਖਾ ਦੇ, ਜਮਾ ਦੁੱਧ ਦਾ ਹੁੰਦਾ ਬਾਈ।
ਅੱਛਾ, ਦੁੱਧ ਦੰਦ, ਪਹਿਲਾ ਸੂਆ ਸੂਗੀ, ਦਿਨ ਕਿੰਨੇ ਕੁ ਲੈ ਜੂ?
ਹਾਂ, ਪਹਿਲਾ ਸੂਆ ਬਾਈ। ਦਿਨ ਬਾਈ ਇਹ ਵੱਛੀ ਪੰਦਰਾਂ ਕੱਢ ਦੂ ਹਲੇ, ਪਰ ਇਹਦੇ ਵਿੱਚ ਆਪਾਂ ਬਾਈ ਨੂੰ ਦੱਸਿਆ ਵੀ ਬਰੀਡ ਕੁਆਲਿਟੀ ਤੇ ਇਹਦੀ ਇਦਾਂ ਦੀ ਆ ਬਾਈ, ਮਾੜਾ ਜਿਹਾ ਨੱਕ ਤੇ ਪਾਈ ਦੇ ਵੀ ਇਦਾਂ ਦੀ ਆ ਵੀ ਪਰਮਾਤਮਾ ਕਰੇ ਇਹ ਦੁੱਧ ਵੀ ਪੱਚੀ ਛੱਬੀ ਕਿਲੋ ਦੇਊਗੀ, ਪਰ ਵੀ ਕਈ ਵਾਰ ਨਹੀਂ ਵੀਹ ਕਿਲੋ ਤੋਂ ਮਰਦੀ ਨਹੀਂ, ਐਨ ਦੁੱਧ ਦਾ ਬੱਚਾ ਬਾਈ ਖੀਰ।
ਠੀਕ ਹੈ। ਹੂੰ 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 ਸਹੀ ਹੈ ਦੋਸਤੋ, ਕਨਫਰਮ ਖੀਰੀ ਵੱਛੀ, ਬਹੁਤ ਸੋਹਣਾ ਢਾਂਚਾ। ਖੀਰੀ ਦਾ ਕੱਦ ਕਾਠ ਦੇਖ ਲਓ, ਜਦੋਂ ਜਵਾਨ ਹੋਊਗੀ ਦੰਦਾਂ ਚ ਹੋਊ ਤਾਂ ਉਦੋਂ ਦੇਖਿਓ।
ਬਾਈ ਨੂੰ ਮੈਂ ਇਹ ਕਿਹਾ ਬਾਈ ਗਾਹਾਂ ਵਾਲੇ ਸੂਏ ਮਖਾ ਦੇ ਦੂ ਤੈਨੂੰ ਇਹ ਨਜ਼ਾਰਾ ਵੀ ਐਤਕੀ ਦੇਖ ਇਹ ਵੀਹ ਵੀ ਦੇ ਸਕਦੀ ਹੈ, ਪੱਚੀ ਵੀ ਦੇ ਸਕਦੀ ਆ ਦੁੱਧ।
ਹੂੰ ਸਹੀ ਹੈ।
ਬਾਕੀ ਆਪ ਮਿਹਨਤੀ ਬੰਦਾ ਜਿਹੜੇ ਵੀਰ ਨੇ ਲਈਆਂ ਨੇ, ਵੀ ਇਹ ਨਹੀਂ ਹੈਗਾ ਨੌਕਰਾਂ ਦੇ ਸਿਰ ਤੇ ਨਹੀਂ ਹੈਗਾ।
ਹੂੰ
ਬਾਕੀ ਆਪਾਂ ਬਾਈ ਨਾਲ ਵੀ ਕਰਾ ਦਿੰਨੇ ਆ ਗੱਲ।
ਠੀਕ ਹੈ। ਸੋ ਦੋਸਤੋ ਇਹ ਗਾਵਾਂ ਅੱਠ ਜਿਹੜੀਆਂ ਉਹ ਵਿਕ ਗਈਆਂ ਸੀ।
ਆਜੋ ਆਜੋ, ਉਹ ਯਾਰ ਲੈ ਯਾਰ ਆ ਜਾ।
ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ੍ਰੀ ਅਕਾਲ ਵੀਰ ਜੀ। ਲਖਵਿੰਦਰ ਸਿੰਘ ਵੀਰੇ।
ਆ ਬਾਈ ਜੀ ਉਹਨਾਂ ਦਾ ਕੀ ਨਾਮ? ਠੀਕ ਹੈ।
ਤਲਵਿੰਦਰ ਸਿੰਘ।
ਅੱਛਾ ਵੀਰ, ਕਿਹੜੇ ਏਰੀਏ ਨੂੰ ਬਿਲੋਂਗ ਕਰਦੇ ਹੋ, ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਨਿਆਮਤਪੁਰ ਜੀ, ਜ਼ਿਲ੍ਹਾ ਮਲੇਰਕੋਟਲਾ ਜੀ, ਤਹਿਸੀਲ ਅਮਰਗੜ੍ਹ ਜੀ।
ਹੂੰ ਠੀਕ ਹੈ। ਅੱਛਾ ਬਾਈ, ਫਾਰਮ ਕਰ ਰਹੇ ਹੋ ਗਾਵਾਂ ਦਾ ਫਿਰ ਪਹਿਲਾਂ?
ਹਾਂਜੀ, ਫਾਰਮ ਕਰ ਰਹੇ ਹਾਂ ਜੀ।
ਪ੍ਰਦੀਪ ਬਾਈ ਕੋਲੋਂ ਅੱਠ ਵਹਿੜਾਂ ਅੱਜ ਖਰੀਦੀਆਂ ਤੁਸੀਂ, ਪਹਿਲਾਂ ਵੀ ਲਗਾਏ ਸੀ ਪਸ਼ੂ?
ਹਾਂਜੀ ਹਾਂਜੀ, ਪਹਿਲਾਂ ਲੈ ਕੇ ਗਏ ਜੀ ਤੋਂ ਪੰਜ ਸੱਤ ਵੈੜਾਂ ਜੀ ਸੀ ਵੀਰ।
ਠੀਕ ਹੈ, ਅੱਜ ਅੱਠ ਫੇਰ ਖਰੀਦ ਲਈਆਂ।
ਹਾਂਜੀ
ਲਾਰਜ ਫਾਰਮ ਬਣਾ ਰਹੇ ਹੋ ਫਿਰ?
ਹਾਂਜੀ ਹਾਂਜੀ।
ਠੀਕ ਹੈ। ਕਿਵੇਂ ਲੱਗੀ ਡੀਲਿੰਗ ਬਾਈ ਆ ਕੇ ਤੁਸੀਂ ਦੇਖਿਆ ਪਸ਼ੂ?
ਵੀਰ ਦੀ ਡੀਲਿੰਗ ਸਾਨੂੰ ਬਹੁਤ ਵਧੀਆ ਲੱਗੀ ਜੀ, ਬਹੁਤ ਸ਼ਾਂਤ ਸੁਭਾਅ ਦੇ ਨੇ ਜੀ, ਬਹੁਤ ਵਧੀਆ ਬੰਦੇ ਨੇ ਜੀ।
ਵੈਸੇ ਜਿਵੇਂ ਬਾਈ ਨੇ ਦੱਸਤਾ ਵੀ ਜਿਵੇਂ ਜੇਰ ਰਹਿ ਗਈ ਇੱਕ ਗਾਂ ਦੀ, ਤਾਂ ਇਹ ਮੇਰੇ ਖਿਆਲ ਚ ਨਹੀਂ ਦੱਸਦਾ ਛੇਤੀ ਕੋਈ, ਹੈ ਨਾ?
ਹਾਂਜੀ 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 ਹਾਂਜੀ,
ਸੋ ਦੱਸੋ ਬਾਈ ਉਹਨਾਂ ਨੇ ਗਾਵਾਂ ਅੱਠ ਖਰੀਦ ਲਈਆਂ, ਮਨ ਖੁਸ਼ ਆ ਪੂਰਾ ਪਸ਼ੂ ਖਰੀਦ ਕੇ?
ਪੂਰਾ ਖੁਸ਼ ਆ ਵੀਰੇ, ਪੂਰਾ।
ਚਲੋ ਠੀਕ ਹੈ, ਧੰਨਵਾਦ ਬਾਈ।
ਹਾਂ ਹਾਂ।
ਸੋ ਬਾਈ ਉਹਨਾਂ ਨੇ ਦੱਸੋ ਇਹ ਅੱਠ ਗਾਵਾਂ ਖਰੀਦੀਆਂ ਤੇ ਗੱਲਾਂ ਬਾਤਾਂ ਆਪਾਂ ਤੁਹਾਡੇ ਸਾਹਮਣੇ ਕੀਤੀਆਂ।
ਪ੍ਰਦੀਪ ਬਾਈ, ਜਿਹੜੀਆਂ ਅੱਠ ਵਿਕ ਗਈਆਂ, ਉਹਨਾਂ ਤੋਂ ਇਲਾਵਾ ਜਿਹੜੀਆਂ ਵਿਕਰੀ ਵਾਲੀਆਂ ਹੈਗੀਆਂ?
ਉਹ ਤੋਂ ਬਾਈ ਇਹ ਬੱਚੇ ਛੇ ਦੰਦ ਆ ਬਾਈ, ਪੈਂਤੀ ਛੱਤੀ ਕਿਲੋ ਦੁੱਧ ਇਹਨੇ ਕਰਮ ਵਾਲੀ ਨੇ ਦਿੱਤਾ ਹੋਇਆ, ਪੰਦਰਾਂ ਦਿਨ ਹਲੇ ਦੇ ਬਾਕੀ ਆ ਬਾਈ।
ਹੂੰ ਹੂੰ ਠੀਕ ਹੈ।
ਰੇਟ ਤੈਨੂੰ ਪਤਾ ਵੀ ਆਪਣਾ ਪਹਿਲੇ ਦਿਨ ਹੀ ਵੀਡੀਓ 'ਚ ਹੀ ਹੁੰਦਾਗਾ।
ਹੂੰ
ਇਹਦਾ ਜਮਾ ਲੈਣ ਦੇਣ ਵਾਲਾ ਰੇਟ ਬਾਈ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ।
ਇੱਕ ਲੱਖ ਪੈਂਹਠ ਹਜ਼ਾਰ।
ਬੱਚੀ ਬਹੁਤ ਟੌਪ ਦੀ ਆ, ਐਤਕੀ ਵੀ ਕੇਅਰ ਵਾਲੇ ਥਾਂ ਤੇ ਬਾਕੀ ਤਾਂ ਚਾਲੀ ਕਿਲੋ ਦੁੱਧ ਦੇ ਦੂ, ਨਹੀਂ ਵੀਰੇ ਪੈਂਤੀ ਛੱਤੀ ਕਿਲੋ ਵਾਲਾ ਕੋਈ ਰੌਲਾ ਹੀ ਨਹੀਂ।
ਹੂੰ ਹੂੰ ਠੀਕ ਹੈ।
ਬਹੁਤ ਸੋਹਣਾ ਹਲੇ ਚੀਪਾ ਮਾਰਦੀ ਆ, ਬਾਡੀ ਬਣਤਰ ਸਟਰਕਚਰ ਬੜਾ ਵਧੀਆ ਬੱਚੀ ਦਾ। ਬਾਕੀ ਬਾਈ ਪ੍ਰੋਪਰ ਰਿਕਾਰਡ ਸਾਰਾ ਹੈਗਾ, ਇਹ ਨਹੀਂ ਹੈਗਾ ਜਿਹੜੀਆਂ ਵੈੜਾਂ ਨੇ ਸਾਰੀਆਂ ਰਿਕਾਰਡ ਵਾਲੀਆਂ ਨੇ।
ਬਾਕੀ ਦੱਸੋ। ਠੀਕ ਠੀਕ ਹੈ।
ਤੇ ਪਿੱਛੋਂ ਪਿੱਛੋਂ ਢਿੱਲ ਢਿੱਲ ਬਹੁਤ ਹਲੇ ਵਧੀਆ ਬਾਈ, ਜੇ ਹੱਥੀ ਚਵਾਈ ਵਾਲਾ ਲੈ ਜੇ, ਕੋਈ ਵੀਰ ਮਰਜ਼ੀ ਲੈ ਜੇ।
ਬਾਕੀ ਥਣ ਵੀ ਹੱਥੀਂ ਚਵਾਈ ਵਾਲਾ, ਭਾਵੇਂ ਚੋਲੇ ਬੰਦਾ ਨਾ। ਹੂੰ
ਇਦਾਂ ਦੀਆਂ ਵੈੜਾਂ ਬਾਈ ਅੱਜ ਦੇ ਟਾਈਮ 'ਚ ਲੱਭਣੀਆਂ ਬਹੁਤ ਔਖੀਆਂ ਨੇ। ਜੇ ਹੁਣ ਵੇਚਿਆ ਜਾਂਦਾ ਜਾਨਵਰ ਇੱਕ ਜਗ੍ਹਾ ਤੇ ਇਕੱਠੀਆਂ ਲੈਣੀਆਂ ਵੀ ਸੌਖੀਆਂ ਨੇ, ਪਰ ਕੱਲਾ ਕੱਲਾ ਜਾਨਵਰ ਲੱਭਣਾ ਬਹੁਤ ਔਖਾ।
ਬਹੁਤ ਸੋਹਣੀ ਬਣਤਰ ਦੱਸੋ, ਵਾਕਈ ਦਿੱਤੀ ਆ, ਸਹੀ ਹੈ। ਪ੍ਰਦੀਪ, ਇਹ ਤੋਂ ਬਿਨਾਂ ਇੱਕ ਜਰਸੀ ਬਾਈ ਬੰਨੀ ਨਾ ਇਹਨੂੰ ਤੋਰ ਹੀ ਦੇ, ਕੀ ਡਿਟੇਲ ਹੈ ਇਹਦੀ ਪ੍ਰਦੀਪ?
ਤੋਰ ਇਹਦਾ ਬਾਈ ਪੱਚੀ ਕਿਲੋ ਦੁੱਧ ਦਿੱਤਾ ਹੋਇਆ ਬਾਈ, ਦੂਜਾ ਸੂਆਗਾ, ਹਲੇ ਪੰਦਰਾਂ ਦਿਨ ਇਹ ਬੱਚੀ ਲੈ ਜੂਗੀ।
ਠੀਕ ਹੈ। ਅੱਛਾ, ਇਹ ਕੀ ਭਾਅ ਚ ਦੇ ਦੇਗਾ?
ਇਹ ਬਾਈ ਲੈਣ ਦੇਣ ਬਸ ਸਵਾ ਲੱਖ ਰੁਪਏ ਦੀ ਬੱਚੀ ਦੇ ਦਾਂਗੇ।
ਠੀਕ ਹੈ। ਸੋ ਦੋਸਤੋ, ਸਵਾ ਲੱਖ ਰੁਪਏ ਦੀ ਇਹ ਵੈੜ ਮਿਲ ਜੂ, ਪੱਚੀ ਕਿਲੋ ਦੁੱਧ ਬਾਈ ਦੱਸਦਾ ਇਹਨੇ ਦਿੱਤਾ। ਢਾਂਚਾ ਸੋਹਣਾ ਦੱਸੋ, ਬਾਕੀ ਜੋ ਚੀਜ਼ ਆ ਉਹ ਤੁਹਾਡੇ ਸਾਹਮਣੇ।
ਬਾਕੀ ਬਰੀਡ ਵਾਲੀ ਆ ਬਾਈ, ਇਹ ਨਹੀਂ ਹੈਗਾ ਕੋਈ ਲੁਕਾਉਣ ਵਾਲੀ ਚੀਜ਼ ਨਹੀਂ ਵੀ ਇਹ 'ਚ ਕੋਈ ਬਲੱਡ ਬਲੱਡ ਮਿਕਸ ਹੋਵੇ ਸਾਹੀਵਾਲ ਦਾ ਜਾਂ ਹੋਰ ਹਨਾ, ਉਹ ਵੱਖਰੀ ਚੀਜ਼ ਹੁੰਦੀ ਹੈ ਨਾ।
ਹੂੰ
ਫੇਸ ਕੁਆਲਿਟੀ ਹੋਰ ਬਾਈ ਬਹੁਤ ਵਧੀਆ।
ਅ ਪ੍ਰਦੀਪ, ਇਦੋਂ ਅੱਗੇ ਇਸ ਵੈੜ ਬਾਰੇ ਗੱਲ ਕਰ।
ਇਹ ਬਾਈ ਛੇ ਦੰਦ ਬੱਚੀ ਆ, ਚੌਕ ਦੇ ਤੋੜ ਗਈ, ਬੱਚੀ ਨੂੰ ਇਹਨੇ ਜਨਮ ਦਿੱਤਾ ਤੇ ਦੁੱਧ ਬਾਈ ਪੰਤਾਲੀ ਛਿਆਲੀ ਕਿਲੋ ਦੁੱਧ ਜਿਹੜਾ ਜੈਨੂਅਨ ਦੁੱਧ ਆ ਜਿਹੜਾ ਇਹ ਨਾਰਮਲ ਦੇ ਦੂਗੀ।
ਠੀਕ ਹੈ। ਹੂੰ ਹੂੰ ਅੱਛਾ, ਹੁਣ ਕਿੰਨਾ ਦੁੱਧ ਹੋਊਗਾ?
ਹੁਣ ਬਾਈ ਇਹ ਪਰਸੋਂ ਦੀ ਸੂਈ ਆ, ਮੰਨ ਕੇ ਚੱਲ ਵਾ ਵੀ ਚੌਦਾਂ ਪੰਦਰਾਂ ਕਿਲੋ ਟਾਈਮ ਦਾ ਹੋਊਗਾ ਬਾਈ।
ਹੂੰ ਠੀਕ ਹੈ। ਅੱਛਾ, ਇਹ ਕੀ ਕੀਮਤ ਚ ਦੇ ਦਿਆਂਗੇ ਆਪਾਂ?
ਕੀਮਤ ਬਾਈ ਇਹਦਾ ਲੈਣ ਦੇਣ ਵਾਲਾ ਰੇਟ ਦੋ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਬੱਚੀ ਬਾਈ ਆਪਾਂ ਇਹ ਦੇ ਦਾਂਗੇ।
ਠੀਕ ਹੈ। ਸੋ ਦੋਸਤੋ, ਬੱਚਾ ਇਹਦੇ ਨਾਲ ਵੱਛੀ ਹੈ।
ਤੇ ਕੋਈ ਮੁੱਲ ਨਹੀਂ ਬਾਈ, ਪ੍ਰਮਾਤਮਾ ਦੀ ਉਮਰ ਲੰਬੀ ਰੱਖੇ।
ਹੂੰ
ਇਦਾਂ ਦਾ ਜਾਨਵਰ ਜੇ ਆਪਾਂ ਕਹੀਏ ਵੀ ਨਾ ਹੀ ਤਾਂ ਰੋਜ਼ ਮੱਥੇ ਲੱਗਦਾ, ਤੇ ਹਰ ਤਰ੍ਹਾਂ ਦਾ ਜੇ ਕੋਈ ਘਰੇਲੂ ਹੱਥੀ ਚਵਾਈ ਵਾਲਾ ਲੈਗਾ ਵੀਰ ਤਾਂ ਵੀ ਆ, ਮਸ਼ੀਨ ਵਾਲਾ ਤਾਂ ਵੀ ਆ, ਬਰੀਡ ਨਸਲ ਵਾਲਾ ਤਾਂ ਬਾਈ ਕੋਈ ਮੰਨ ਕੇ ਇੱਕ ਹੋਰ ਆ ਬਾਈ, ਸਾਰੇ ਬਲੱਡ ਸੈਂਪਲਾਂ 'ਚ ਪਾਸ
ਹੂੰ ਹੂੰ ਠੀਕ ਹੈ। ਸੋ
ਵੀ ਕਿਸੇ ਪਾਸੇ ਵੀ ਇਹਦੇ ਵਿੱਚ ਉਹ ਨਹੀਂ। ਜਿਵੇਂ ਹੁਣ ਨਵੇਂ ਫਾਰਮ ਬਣਦੇ ਨੇ ਵੀਰ ਫਿਰਦੇ ਹਰ ਰੋਜ਼ ਲੱਭਦੇ ਵੀ ਟੌਪ ਦਾ ਨਗੀਨਾ ਹੀ ਆ
ਹੂੰ ਸੋ ਦੇਖੋ ਦੋਸਤੋ, ਵੈੜ ਇਹ ਬਹੁਤ ਸੋਹਣੀ ਵੈੜ ਆ ਵਾਕਈ। ਕੀਮਤ ਤੁਸੀਂ ਲਾਉਣੀ ਹੈ, ਤੁਹਾਨੂੰ ਰੇਟ ਦੇ ਹਿਸਾਬ ਤੇ ਜਚੇ।
ਜਾਨਵਰ ਦੀ ਬਾਈ ਕੀਮਤ ਲੱਗਣੀ ਹੈ ਜਿੱਦਾਂ ਦਾ ਜਾਨਵਰ ਆ।
ਹੂੰ
ਬਾਕੀ ਦੋ ਸੌ ਕਿਲੋਮੀਟਰ ਤੱਕ ਦੇ ਏਰੀਏ ਦੇ ਵਿੱਚ ਕੋਈ ਵੀ ਵੀਰੇ ਵੈੜ ਮੰਗਵਾਉਂਦਾ, ਤਿੰਨ ਸੌ ਕਿਲੋਮੀਟਰ ਤੱਕ ਇਹਦੀ ਆਪਾਂ ਡਿਲੀਵਰੀ ਫ੍ਰੀ ਕਰਦੇ ਹਾਂ।
ਹੂੰ ਠੀਕ ਹੈ। ਸੋ ਇਸ ਸਾਈਡ ਤੋਂ ਵੀ ਇਹਦਾ ਹਵਾਨਾ ਦੇਖੋ।
ਥਣ ਥਣ ਬੜਾ ਪਿਆਰਾ ਬਾਈ, ਚਾਹੇ ਹੱਥੀ ਚਵਾਈ ਵਾਲਾ ਲੈ ਜੇ ਵੀਰ, ਚਾਹੇ ਮਸ਼ੀਨ ਵਾਲਾ ਲੈ ਜੇ, ਬੈਠ ਦੇ ਵਿੱਚ ਕਿਤੇ ਕਿਸੇ ਪਾਸੇ ਵੀ ਕਰਮ ਵਾਲੀ ਚ ਕਮੀ ਪੇਸ਼ੀ ਨਹੀਂ।
ਹੂੰ ਬਹੁਤ ਸੋਹਣੀ ਹੈ ਦੋਸਤੋ। ਬੱਚੇ ਅੰਦਰ ਬੱਧੇ ਹੋਏ ਆ, ਵੱਛੀਆਂ ਜਿਹੜੀਆਂ ਇਹਨਾਂ ਦੀਆਂ ਪ੍ਰਦੀਪ, ਇੱਕ ਉਹ ਗਾਂ ਦਿਖਾਉਂਗੇ?
ਉਹ ਨਹੀਂ ਬਾਈ ਦਿਖਾਉਣ ਵਾਲੀ ਹੈਗੀ। ਹਾਂ
ਅੱਛਾ, ਠੀਕ ਹੈ, ਓਕੇ। ਸੋ ਇਹੀ ਨਗ ਸੀਗੇ ਜਿਹੜੇ ਇਸ ਟਾਈਮ।
ਹਾਂ ਬਾਈ, ਹਾਂ।
ਸੋ ਇਹ ਤਿੰਨ ਦੋਸਤੋ ਗਾਵਾਂ ਜਿਹੜੀਆਂ ਹੋਰ ਮੌਜੂਦ ਆ।
ਬਾਕੀ ਲਈਆਂ ਹੋਈਆਂ ਨੇ ਬਾਈ ਬੈੜਾਂ, ਸੁਬਾਹ ਤੱਕ ਆ ਜਾਣਗੀਆਂ।
ਜੀ, ਠੀਕ ਹੈ।
ਹਾਂਜੀ,
ਸੋ ਅੱਜ ਦੀ ਵੀਡੀਓ ਫਿਲਹਾਲ ਇਸ ਤਰ੍ਹਾਂ ਦੀ ਸੀ ਜਿਹਦੇ ਚ ਅੱਠ ਗਾਵਾਂ ਵਿਕ ਗਈਆਂ ਤੇ ਤਿੰਨ ਮੌਜੂਦ ਹੈਗੀਆਂ। ਸੋ ਮੌਕੇ ਤੇ ਬਾਈ ਹੋਰੀ ਪਹੁੰਚ ਗਏ ਕੁਦਰਤੀ, ਤੇ ਮੇਰੇ ਆਉਣ ਤੋਂ ਪਹਿਲਾਂ ਉਹਨਾਂ ਨੇ ਖਰੀਦ ਲਈਆਂ। ਸੋ ਤੁਹਾਨੂੰ ਸਹੀ, ਸੋ ਤਾਂ ਤੁਹਾਨੂੰ ਉਹ ਤਾਂ ਤੁਹਾਨੂੰ ਦੱਸਤਾ, ਤੇ ਤਿੰਨ ਹਜੇ ਵੀ ਮੌਜੂਦ ਹੈਗੀਆਂ, ਤੁਸੀਂ ਇਹਨਾਂ ਚੋਂ ਕੋਈ ਵੀ ਗਾਂ ਖਰੀਦ ਸਕਦੇ ਹੋ।
ਕਿਉਂਕਿ ਬਾਈ ਪਹਿਲਾਂ ਆਪਣਾ ਪ੍ਰੋਗਰਾਮ ਸੀ, ਸਵੇਰੇ ਵੀਡੀਓ ਬਣਾਵਾਂਗੇ, ਫਿਰ ਉਹ ਭਰਾ ਆ ਕੇ ਉਹਨਾਂ ਨੇ ਇਕੱਠੀ ਲੈ ਲਈ।
ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।